ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ OzVue। ਖਬਰ ਆਸਟ੍ਰੇਲੀਆ ਦੀ ਰਾਜਧਾਨੀ ਕੈਨਬਰਾ ਤੋਂ, ਜਿੱਥੇ ਲੋਕਪਾਲ ਦੀ ਤਾਜ਼ਾ ਰਿਪੋਰਟ ਵਿੱਚ ਹੈਰਾਨੀਜਨਕ ਖੁਲਾਸੇ ਹੋਏ ਹਨ। ACT police ਵੱਲੋਂ ਤਾਕਤ ਦੀ ਵਰਤੋਂ ਨਾਲ ਜੁੜੇ ਮਾਮਲਿਆਂ ਦੀ ਸਮੀਖਿਆ ਤੋਂ ਅਜਿਹੇ ਤੱਥਾਂ ਬਾਰੇ ਪਤਾ ਲੱਗਿਆ ਹੈ, ਜਿੱਥੇ ਪੁਲਿਸ ਅਧਿਕਾਰੀਆਂ ਦੇ ਗੈਰ-ਪੇਸ਼ੇਵਰ ਵਿਹਾਰ ਕਾਰਨ ਬੇਵਜ੍ਹਾ ਹਾਲਾਤ ਵਿਗੜ ਗਏ। ਜਨਵਰੀ 2019 ਤੋਂ ਦਸੰਬਰ 2023 ਤੱਕ Ombudsman ਨੇ 6200 ਤੋਂ ਵੱਧ ਮਾਮਲਿਆਂ ਦੀ ਸਮੀਖਿਆ ਕੀਤੀ, ਜਿਨ੍ਹਾਂ ਵਿੱਚ 1600 ਵਾਰ ਟੇਜ਼ਰ, 320 ਵਾਰ ਅਸਲਾ ਅਤੇ 260 ਵਾਰ ਬੈਟਨ ਦੀ ਵਰਤੋਂ ਹੋਈ ਹੈ। 54 ਮਾਮਲਿਆਂ ਦੀ ਜਾਂਚ ਦੌਰਾਨ Ombudsman ਨੇ ਪਾਇਆ ਕਿ 33% ਮਾਮਲਿਆਂ ਵਿੱਚ ਅਧਿਕਾਰੀਆਂ ਦੇ ਵਿਹਾਰ ਕਾਰਨ ਹਾਲਤ ਹੋਰ ਵੀ ਜ਼ਿਆਦਾ ਵਿਗੜ ਗਈ। Ombudsman ion Anderson ਨੇ ਕਿਹਾ, ਜਿੱਥੇ ਕਈ ਅਧਿਕਾਰੀ ਮੁਸ਼ਕਲ ਹਾਲਾਤਾਂ ਨੂੰ ਸਮਝਦਾਰੀ ਨਾਲ ਸੰਭਾਲਦੇ ਹਨ, ਉੱਥੇ ਹੀ ਕੁਝ ਅਧਿਕਾਰੀਆਂ ਦੀ ਅਪਮਾਨਜਨਕ ਭਾਸ਼ਾ ਅਤੇ ਬੇਲੋੜੇ ਹਿੰਸਕ ਵਿਹਾਰ ਨੇ ਹਾਲਾਤਾਂ ਨੂੰ ਹੋਰ ਵੀ ਵਿਗਾੜਿਆ ਸੀ। ਸਾਲ 2022 ਦੇ ਇੱਕ ਮਾਮਲੇ ਵਿੱਚ ਪੁਲਿਸ ਵੱਲੋਂ ਸ਼ਰਾਬੀ ਹੋਣ ਦੇ ਸ਼ੱਕ ਵਿੱਚ ਡਰਾਈਵਰ ਨੂੰ ਗੱਡੀ ਤੋਂ ਬਾਹਰ ਕੱਢ ਜ਼ਮੀਨ ਤੇ ਸੁੱਟ ਕੇ ਹੱਥਕੜੀਆਂ ਲਾਈਆਂ ਗਈਆਂ। ਬਾਅਦ ਵਿੱਚ ਇਸੇ ਕਾਰਵਾਈ ਨੂੰ ਮੈਜਿਸਟ੍ਰੇਟ ਜੇਮਸ ਲਾਟਨ ਨੇ ਅਣਉਚਿਤ ਕਰਾਰ ਦਿੱਤਾ ਸੀ। ਇਹ ਰਿਪੋਰਟ ਨੌਜਵਾਨਾਂ, ਮੂਲ ਨਿਵਾਸੀਆਂ ਅਤੇ ਮਾਨਸਿਕ ਸਿਹਤ ਸਮੱਸਿਆ ਵਾਲਿਆਂ ਉੱਤੇ ਇਸ ਤਰ੍ਹਾਂ ਦੀ ਕਾਰਵਾਈ ਦੇ ਪ੍ਰਭਾਵਾਂ ਬਾਰੇ ਚਿੰਤਾ ਵੀ ਜਤਾਉਂਦੀ ਹੈ। ਹਾਲਾਂਕਿ ਸਾਲ 2024 ਵਿੱਚ ACT policing ਨੇ ਅਧਿਕਾਰੀਆਂ ਦੁਆਰਾ ਤਾਕਤ ਦੀ ਦੁਰਵਰਤੋਂ ਤੇ ਸਖਤੀ ਨੂੰ ਹੋਰ ਵਧਾਉਣ ਲਈ ਇੱਕ ਆਪਰੇਸ਼ਨ ਸੇਫਟੀ ਪ੍ਰੈਕਟਿਸ ਕਮੇਟੀ ਦੀ ਸਥਾਪਨਾ ਦਾ ਐਲਾਨ ਵੀ ਕੀਤਾ ਸੀ। ਇਹ ਸੀ OzVue ਦੀ ਖਾਸ ਖਬਰ। ਆਸਟ੍ਰੇਲੀਆ ਬਾਰੇ ਹੋਰ ਅਪਡੇਟਸ ਲਈ ਜੁੜੇ ਰਹੋ OzVue ਨਾਲ। ਧੰਨਵਾਦ।